ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਚੇਚੇ ਤੌਰ ਤੇ ਜੀ ਔਰ ਸਾਡੀ ਜਿਹੜੀ ਪੰਜਾਬ ਸਰਕਾਰ ਹੈ, ਸਾਡੀ ਜਿਹੜੀ ਪ੍ਰਾਇਓਰਟੀ ਹੈ ਧੀਆਂ ਦੀ ਜਿਹੜੀ ਵੈਲਫੇਅਰ ਵਾਸਤੇ, ਇਹ ਧੀਆਂ ਦੀ ਲੋਹੜੀ ਜਿਹੜੀ ਮਨਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਸਾਡੇ ਸਾਰੇ ਜਿੰਨੇ ਵੀ ਬਾਕੀ ਦੇ ਮੰਤਰੀ ਵੀ ਆ, ਮੁੱਖ ਮੰਤਰੀ ਸਾਹਿਬ ਖੁਦ ਵੀ, ਉਹਨਾਂ ਦੀ ਧਰਮ ਪਤਨੀ ਵੀ, ਔਰ ਸਾਰੇ ਜਣੇ ਅਸੀਂ ਜਿਹੜੇ ਹੈਗੇ ਧੀਆਂ ਦੀ ਲੋਹੜੀ ਮਨਾ ਰਹੇ ਹਾਂ। ਇਹਦਾ ਜਿਹੜਾ ਮਕਸਦ ਹੈ ਜੀ, ਉਹ ਹੈਗਾ ਕਿ ਜਿਹੜੀਆਂ ਸਾਡੀਆਂ ਧੀਆਂ ਹੈਗੀਆਂ, ਇਹਨਾਂ ਦੇ ਵਿੱਚ ਕੁਦਰਤੀ ਤੌਰ ਤੇ ਜਿਹੜੀ ਕੰਪੈਸ਼ਨ ਜ਼ਿਆਦਾ ਹੁੰਦੀ ਹੈ ਜੀ, ਇਹ ਮਾਂ ਪਿਓ ਦੀ ਸੇਵਾ ਇਹ ਜ਼ਿਆਦਾ ਕਰਦੀਆਂ। ਔਰ ਤੁਸੀਂ ਕੋਈ ਐਗਜ਼ਾਮ ਲੈ ਲਓ ਜੀ, ਚਾਹੇ ਸਕੂਲਾਂ ਦਾ ਲੈ ਲਓ, ਕਾਲਜ ਦਾ ਲੈ ਲਓ, ਕੰਪੀਟੀਟਿਵ ਐਗਜ਼ਾਮ ਲੈ ਲਓ ਔਰ ਜਾਂ ਈਵਨ ਖੇਡਾਂ ਲੈ ਲਓ, ਇਹਨਾਂ ਨੇ ਦੇਸ਼ ਵਿਦੇਸ਼ ਵਿੱਚ ਦੇਸ਼ ਦਾ, ਪੰਜਾਬ ਦਾ ਮਾਣ ਵਧਾਇਆ ਹੈਗਾ। ਤੇ ਮੈਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਪੰਜਾਬੀ ਆ, ਉਹਨਾਂ ਨੂੰ ਉਚੇਚੇ ਤੌਰ ਤੇ ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਜਿੰਦੇ ਜਿੱਥੇ ਵੀ ਰਹਿੰਦੇ ਆ, ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀ ਲੱਖ ਲੱਖ ਵਧਾਈ ਦਿੰਦਾ ਔਰ ਕਾਮਨਾ ਕਰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਖੇੜੇ, ਚੜ੍ਹਦੀ ਕਲਾ ਬਖਸ਼ਣ। ਔਰ ਖਾਸ ਕਰਕੇ ਉਚੇਚੇ ਤੌਰ ਤੇ ਅਸੀਂ ਇੱਕ ਨਵਾਂ ਉਪਰਾਲਾ ਇਸ ਵਾਰੀ ਇਹ ਕੀਤਾ ਕਿ ਅਸੀਂ ਜਿਹੜੇ ਸਾਡੀਆਂ ਆਸ਼ਾ ਵਰਕਰ ਹੈ, ਏਐਨਐਮ ਹੈ ਜਾਂ ਹੋਰ ਜਿਹੜੇ ਸਾਡੀ ਜਿਹੜੀਆਂ ਜ਼ਮੀਨ ਤੇ ਪਿੰਡਾਂ 'ਚ, ਘਰਾਂ ਦੇ ਵਿੱਚ, ਲੋਕਾਂ ਦੇ ਮੁਹੱਲਿਆਂ 'ਚ ਕੰਮ ਕਰਦੀਆਂ, ਲੋਕਾਂ ਦੀ ਸੇਵਾ, ਉਹਨਾਂ ਨੂੰ ਉਚੇਚੇ ਤੌਰ ਤੇ ਉਹਨਾਂ ਦਾ ਸਨਮਾਨ ਅੱਜ ਅਸੀਂ ਕਰਾਂਗੇ ਸਾਰਿਆਂ ਦਾ।